ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਆ ਇਹ, ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਨਾ ਜੀ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਹੈ, ਆਪਣਾ ਰਾਹ ਕਿਹੜਾ ਵਿਸਾਖੀ ਵਾਲੇ ਗੁਰਦੁਆਰੇ ਜਾ ਰਿਹਾ ਨਾ?
ਹਾਂ, ਵਿਸਾਖੀ ਦੇ ਗੁਰਦੁਆਰੇ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੈਂ 95014 ਜੀ 42240।
95014 42240।
42240। ਹਾਂਜੀ।
ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਹਾਂ, ਆਪਣੀ ਘਰ ਦੀ ਝੋਟੀ ਕਿ ਲੈ ਕੇ ਆਏ ਸੀ?
ਹਾਂ, ਘਰ ਦੀ ਹੈ ਬਾਈ ਆਪਣੀ ਝੋਟੀ।
ਠੀਕ ਹੈ, ਪਿਛਲੀ ਵਾਰ ਲੈ ਕੇ ਆਏ ਸੀਗੇ?
ਹਾਂ ਜੀ।
ਠੀਕ ਹੈ, ਹੁਣ ਸੂਆ ਕਿਹੜਾ ਸੂੰਦੀ ਹੈ ਇਹ?
ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ। ਤੇ ਪਿਛਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਪਿਛਲੇ ਸੂਏ ਬਾਈ 15 ਲੀਟਰ ਚੋਇਆ ਇਹਦਾ।
ਪਿਛਲੇ ਸੂਏ 15 ਲੀਟਰ ਦੁੱਧ ਆਪਾਂ ਦੂਜੇ ਸੂਏ ਲਿਆਏ ਸੀ, ਉਦੋਂ ਚੋਲਿਆ ਇਹਦਾ ਆਪਾਂ।
ਹਾਂ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ?
ਹਾਂ ਬਾਈ, ਪੂਰਾ ਵਧੀਆ, ਕੋਈ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਠੀਕ ਹੈ। ਠੀਕ ਹੈ, ਚੋਣ ਚਵਾਈ ਨਰਮ?
ਹਾਂ, ਪੂਰੀ ਪੋਲੀ ਧਾਰ ਹੈ ਬਾਈ।
ਤੇ ਅੱਜ ਇਹਦੇ ਦਿਨ ਕਿਆ ਰਹਿ ਗਏ ਸੂਣ ਦੇ ਵਿੱਚ?
ਦਿਨ ਬਾਈ ਪੂਰੇ ਹੋ ਗਏ ਨੇ 22 ਤਰੀਕ ਨੂੰ।
ਠੀਕ ਹੈ, 2-4 ਦਿਨ ਉੱਪਰ ਹੀ ਲਊ ਬਸ।
ਉੱਤਰ ਲਊ, ਹਾਂ, ਬਸ ਤਿਆਰੀ 'ਚ ਹੀ ਹੈ।
ਠੀਕ ਹੈ, ਤੇ ਟੀਕਾ ਵਗੈਰਾ ਜ਼ਿਆਦਾ ਕੋਈ ਕਿਹੜਾ ਭਰਿਆ?
ਹਾਂ ਬਾਈ, ਪੱਪੂ ਡਾਕਟਰ ਨੇ ਭਰਿਆ ਸੀ ਬਾਈ, ਉਹਦੇ ਜ਼ਿਆਦਾ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਬਾਈ 1.40 ਰੱਖਿਆ।
ਮਾਣ ਤਾਨ ਹੋ ਜਾਊਗਾ?
ਮਾਣ ਤਾਨ ਕਰ ਦੇ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਤੀਜਾ ਸੂਆ ਸੂੰਦੀ ਪਈ ਆ, ਦੂਜੇ ਸੂਏ ਵੀਰ ਖਰੀਦ ਕੇ ਲਿਆਏ ਸੀ। ਤੇ ਬਾਕੀ ਨਾੜਾਂ ਵਗੈਰਾ ਦੇਖੋ, ਪਿੰਡੇ ਤੇ ਸਾਫ ਸੁਥਰੇ ਨਾੜਾਂ ਦਿੰਦੀਆਂ। ਦਿਨ ਪੂਰੇ ਹੋਏ ਵੇ ਆ, 2-4 ਦਿਨ ਹੀ ਕੱਢੂਗੀ। ਘਰੇਲੂ ਪਸ਼ੂ ਮੰਨ ਕੇ ਚਲੋ 2-4 ਦਿਨ ਉੱਪਰ ਲੈ ਜਾਂਦਾ ਹੁੰਦਾਗਾ। ਤੇ ਸਿੰਗ ਸਾਜ ਰਾਜੀ ਸੰਮੀ ਪਲੀ ਵੀ ਓਕੇ ਆ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਕੁੰਡਾ ਸਿੰਗ ਆ, ਰਾਜੀ ਸੰਮੀ ਪਲੀ ਵੀ। ਥੋੜਾ ਡਰਦੀ ਪਈ ਆ ਕੈਮਰਾ ਦੇਖ ਕੇ। ਤੇ ਜਿੰਦ ਜਾਨ ਬਹੁਤ ਆ, ਰਾਜੀ ਪਲੀ ਵੀ ਪੂਰੀ ਓਕੇ ਆ। ਸੂਣ ਦੇ ਵਿੱਚ ਦਿਨ ਪੂਰੇ, 1-2 ਦਿਨ ਹੀ ਕੱਢੂਗੀ। ਥਣਾਂ ਦੀ ਸਪੇਸ ਵਗੈਰਾ ਦੇਖੋ ਪੂਰੀ ਚੰਗੀ, ਤੇ ਸਾਈਜ਼ ਵਗੈਰਾ ਤੇ ਬਾਡੀ ਬਣਤਰ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਫੁੱਲ ਸਾਈਜ਼ ਆ। ਤੀਜਾ ਸੂਆ ਇਸ ਵਾਰ ਸੂਣੀ ਆ, 2-4 ਦਿਨ ਲੈ ਜੂਗੀ। 15 ਕੁ ਲੀਟਰ ਦੱਸਦੇ ਆ ਕਿ ਦੂਜੇ ਸੂਏ ਦੁੱਧ ਇਹਦਾ ਪਾਇਆ ਵਾ, ਤੇ ਡਾਕਟਰ ਭਦੌੜ ਤੋਂ ਪੱਪੂ ਦਾ ਲਾਇਆ ਵਾ ਸੀਮਨ, ਇਹਦੇ 'ਚ ਚੰਗਾ ਹੀ ਸੀਮਨ ਹੋਊਗਾ। ਤੇ ਬਾਕੀ ਥਣ ਲੇਵਾ ਦੇਖੋ ਨੀ ਤੋਂ। 1.40 ਕੀਮਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।